Preview. Preview. Preview.
ਲੁੱਟ ਕੇ ਖਾ ਗਈ, ਲੁੱਟ ਕੇ ਖਾ ਗਈ, ਹਾਏ ਹਾਏ। ਨੌਜਵਾਨੋ ਉੱਠਿਓ, ਮਰ ਗਈ ਸਰਕਾਰ, ਆਏ ਹਾਏ। ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ। ਪੰਜਾਬ ਸਰਕਾਰ, ਸਾਡੀ ਏਕਤਾ, ਸਾਡੀ ਏਕਤਾ, ਸਾਡੀ ਏਕਤਾ, ਸਾਡੀ ਏਕਤਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉਹ ਲੁੱਟ ਕੇ ਖਾ ਗਏ, ਹਾਏ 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 ਹਾਏ। ਲੁੱਟ ਕੇ ਖਾ ਗਿਆ, ਲੁੱਟ ਕੇ ਖਾ ਗਿਆ, ਲੁੱਟ ਕੇ ਖਾ ਗਿਆ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ। ਭਗਵੰਤ, ਭਗਵੰਤ ਮਾਨ, ਬਿਜਲੀ ਮੰਤਰੀ, ਬਿਜਲੀ ਮੰਤਰੀ, ਸਾਡਾ ਹੱਕ, ਸਾਡਾ ਹੱਕ।
ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦਾ? ਸੰਨੀ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਬ੍ਰਦਰ ਸੀ? ਅੱਜ ਕਿੰਨੇ ਵਜੇ ਦਾ ਵਾਕਿਆ ਸਵੇਰੇ?
ਸਾਢੇ ਕੁ ਅੱਠ ਵਜੇ ਦਾ।
ਇਹ ਕਿਹੜੇ ਏਰੀਏ ਸੀਗੇ ਇਹ? ਹਾਂਜੀ?
ਨਾਗਰੇ ਜੀ।
ਨਾਗਰੇ। ਕੀ ਐਸਡੀਓ ਦਾ ਕੀ ਨਾਮ ਉਸ ਏਰੀਏ ਦਾ?
ਇਹ ਪਤਾ ਨਹੀਂ।
ਕਿੰਨਾ ਕੁ ਚਿਰ ਹੋਇਆ ਇੱਥੇ ਇਹਦੇ 'ਚ ਕੰਮ ਕਰਦੇ ਨੂੰ?
ਇਹ ਹੋ ਗਿਆ ਘੱਟੋ ਘੱਟ ਨਹੀਂ ਅੱਠ ਨੌ ਸਾਲ ਹੋ ਗਏ।
ਅੱਠ ਨੌਂ ਸਾਲ ਹੋ ਗਏ ਨਾ। ਮਤਲਬ ਉੱਦਾਂ ਕਰੰਟ ਲੱਗਾ ਜਾਂ ਖੰਭੇ ਤੇ ਚੜੇ ਹੋਏ ਸੀ?
ਖੰਭੇ ਤੇ ਚੜੇ ਆ ਜੀ।
ਖੰਭੇ ਤੇ ਚੜੇ ਜੀ, ਬੈਕ ਕਰੰਟ ਆ ਗਿਆ ਗਿਆ।
ਚਲੋ।
ਜਨਰੇਟਰ ਦੀ ਬੈਕ ਮਾਰੀ।
ਤੇ ਜਿਹੜੇ ਉੱਥੇ ਪੱਕੇ ਮੁਲਾਜ਼ਮ ਉਹ ਨਹੀਂ ਚੜ੍ਹਦੇ ਸੀ?
ਉਹ ਨਹੀਂ ਆਏ।
ਇਹ ਕੱਚਿਆਂ ਨੂੰ ਭੇਜ ਦਿੰਦੇ ਆ ਜੀ, ਆਪ ਬੈਠੇ ਆ।
ਆਪ ਤਾਂ ਆਏ ਨੇ ਕੋਈ ਪੱਕਾ ਜੀ, ਆਪ ਖਾਣਾ ਰੋਟੀ ਪਾਣੀ ਖਾਂਦੇ ਜੀ।
ਹੁਣ ਤੁਹਾਡੀ ਕੀ ਡਿਮਾਂਡ ਹੈ?
ਡਿਮਾਂਡ ਇਹੀ ਹੈ ਜੀ, ਹੁਣ ਪੱਕੀ ਕੀਤੇ ਜਾਣ।
ਹੂੰ, ਇਹ ਤਾਂ ਚਲੋ ਚਲੇ ਗਿਆ ਬੰਦਾ ਜਿਹੜਾ।
ਹਾਂਜੀ, ਉਹ ਜਗਾਉਣ ਵਾਲਾ ਚਲੇ ਗਿਆ ਜੀ।
ਇਹ ਤਾਂ ਇਹਨਾਂ ਦੇ ਘਰ ਦੇ ਮੈਂਬਰਾਂ 'ਚ ਕਿਸੇ ਨੂੰ ਪੱਕੀ ਡਿਊਟੀ ਦਿੱਤੀ ਜਾਵੇ।
ਕਿੰਨੇ ਭਰਾ ਸੀ ਇਹ ਜਿਹਨਾਂ ਦੀ ਡੈਥ ਹੋਈ ਹੈ?
ਅਸੀਂ ਤਿੰਨ ਭਰਾ ਸੀ।
ਇਹਦੀ ਮੈਰਿਜ ਹੋਈ ਸੀ ਬੰਦੇ ਦੀ?
ਹਾਂਜੀ।
ਕਿੰਨੇ ਬੱਚੇ?
ਕੋਈ ਬੱਚਾ ਨਹੀਂ।
ਕਿੰਨਾ ਕੁ ਚਿਰ ਹੋਇਆ ਮੈਰਿਜ ਹੋਈ ਨੂੰ?
ਤਿੰਨ ਸਾਲ ਹੋ ਗਏ।
ਓਕੇ।
ਇਹ ਸਰਕਾਰ ਦੀ
ਬਾਈ, ਇੱਥੇ ਮੈਂ ਇੱਕ ਸਵਾਲ ਕਰਨਾ ਚਾਹਾਂਗਾ। ਗੱਲਾਂ ਤਾਂ ਭਗਵੰਤ ਮਾਨ ਸਾਹਿਬ ਵੱਡੀਆਂ ਵੱਡੀਆਂ ਕਰਦੇ ਨੇ, ਉਹ ਕਹਿੰਦੇ ਅਸੀਂ ਪੰਜਾਬ ਖੁਸ਼ਹਾਲ ਕਰ ਦਿੱਤਾ, ਉਹ ਕਹਿੰਦੇ ਪੰਜਾਬ ਦੇ ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ, ਅਸੀਂ ਨਿਰਵਿਘਨ ਬਿਜਲੀ ਦੇ ਰਹੇ ਹਾਂ ਜੀ।
ਇਹ- ਜੰਗਲਾ ਪੰਜਾਬ ਉਹ ਪੰਜਾਬ ਨਹੀਂ ਰਹਿ, ਉਹ ਰਾਜ ਨਹੀਂ ਰਹਿ ਗਿਆ ਜਿਹੜਾ ਪਹਿਲਾਂ ਸੀ। ਇੱਥੇ ਬੇਫ ਦੇਣੇ ਆ ਉਹ ਮਨਜ਼ੂਰ ਹੈ ਜਿਹੜਾ ਮੈਂ ਦੱਸਾਂ
ਕਿਹਨੇ ਕਿਹਾ ਜੀ ਦਸ ਲੱਖ ਲੈ ਲਓ?
ਇਹ ਦਾਵਾ ਸੀ, ਇਹ ਦਾਵਾ ਸੀ ਇਹਨਾਂ ਦਾ ਕਿ ਕਿੱਟਾਂ ਮਿਲਣਗੀਆਂ, ਹਰ ਇੱਕ ਬੰਦੇ ਨੂੰ ਕਿੱਟਾਂ ਮਿਲਣਗੀਆਂ, ਠੀਕ ਹੈ ਜੀ। ਚਾਰ ਸੌ ਬੰਦੇ ਵਿੱਚੋਂ ਅੱਸੀ ਕਿੱਟਾਂ ਪ੍ਰੋਵਾਈਡ ਹੋਈਆਂ, ਉਹ ਵੀ ਲੋ ਕੁਆਲਿਟੀ ਦੀਆਂ। ਇਹ ਤੋਂ ਚੰਗਾ ਨਾ ਦਿੰਦੇ।
ਅੱਛਾ, ਇੱਥੇ ਬਾਈ ਜੀ ਇੱਕ ਸਵਾਲ ਕਰਨਾ ਚਾਹਾਂਗਾ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਕੋਈ ਧਰਨਾ ਮੁਜ਼ਾਹਰਾ ਦੇਖਣ ਨੂੰ ਮਿਲੇਗਾ, ਫਿਰ ਇੱਥੇ ਤੁਸੀਂ ਕਿਉਂ ਬਹਿ ਗਏ ਹੋ ਜੀ?
ਇਹ ਸਿਰਫ ਵੋਟਾਂ ਤੇ, ਇਹ ਵੋਟਾਂ ਤੇ ਦੇਖਣ ਨੂੰ ਹੈ। ਉਹ ਦੇਖਿਆ ਅੱਜ ਤੱਕ ਕਦੇ ਵੋਟ ਆਂਦੀ ਤਾਂ Jalandhar ਚ ਗੇੜਾ ਮਾਰ ਕੇ ਜਾਂਦੇ ਆ। ਜਦੋਂ ਵੋਟਾਂ ਦੀ Jalandhar ਦਿਖਦਾ, ਉੱਦਾਂ ਦਿਖਦਾ ਕਦੀ ਇੱਥੇ ਜੋਤੀ ਚੌਕ ਵਗੈਰਾ
ਵੋਟਾਂ ਦੀ ਰੈਲੀਆਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਚਲਦੀ ਲਾਈਨ ਦੇ ਉੱਤੇ
ਅਧਿਆਪਕਾਂ ਤੇ ਇਹ ਲਾਠੀ ਚਾਰਜ ਕੀਤਾ, ਸਾਡੇ ਤੇ ਵੀ ਹੋਇਆ। ਅਸੀਂ ਇਹ ਨਹੀਂ ਕਹਿੰਦੇ ਇਹ ਉਹ ਉਹੀ ਮੁਲਾਜ਼ਮ ਨੇ ਜਿਨ੍ਹਾਂ ਨੇ, ਉਹੀ ਅਧਿਆਪਕ ਨੇ ਕਿ ਉਹੀ ਜਿਨ੍ਹਾਂ ਨੇ ਤੈਨੂੰ ਅੱਜ ਸੱਤਾ ਦਿੱਤੀ ਆ।
ਪਰਿਵਾਰਕ ਮੈਂਬਰ ਨੇ ਇਸ ਨੌਜਵਾਨ ਦੇ?
ਆ ਮੰਮੀ ਆ, ਉਹ ਦੀਦੀ ਆ, ਸੜਕਾਂ ਤੇ ਰੁੱਲ ਰਹੇ ਆ।
ਸਾਨੂੰ ਮੁੰਡੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਜਿੱਦਾਂ ਦੁਨੀਆ ਦੂਜੀ ਸ਼ਹੀਦ ਹੁੰਦੀ ਆ ਫੌਜੀ ਵਾਂਗੂ, ਤੇ ਮੁੰਡੇ ਨੂੰ ਸ਼ਹੀਦ ਦਾ
ਭਾਜੀ, ਆ ਗਿਆ ਮੁੰਡਾ।
ਉਹਦਾ ਦੂਜੇ ਭਰਾ ਨੂੰ ਨੌਕਰੀ ਦਿੱਤੀ ਜਾਵੇ, ਦੂਸਰੇ ਨੂੰ ਪੱਕਾ ਕੀਤਾ ਜਾਵੇ। ਸਾਡੇ ਮੁੰਡੇ ਨੂੰ ਸ਼ਹੀਦ ਦਾ ਦਰਜਾ
ਬਹਿ ਜਾਓ, ਬਹਿ ਜਾਓ ਭਾਈ, ਬਹਿ ਜਾਓ।
ਮੈਂ ਉਹੀ ਤਾਂ ਕਹਿ ਰਿਹਾ।
ਠੀਕ ਹੈ, ਕੀਤਾ ਵੀ ਆ, ਲਾਈਵ ਟੈਸਟ ਵੀ ਕੀਤਾ। ਸਰਕਾਰੀ ਬੰਦੇ ਨਹੀਂ ਚੜ੍ਹਦੇ। ਆਪਾਂ ਇਹਨਾਂ ਨੂੰ ਕਹਿ ਕੇ ਤਿੰਨ ਸਾਲ ਹੋ ਗਏ, ਪੰਜ ਸਾਲ ਹੋ ਗਏ ਸਾਨੂੰ ਇਹਨਾਂ ਨੂੰ, ਦੋ ਹਜ਼ਾਰ ਉੱਨੀ ਚ। ਠੀਕ ਹੈ। ਦੋ ਹਜ਼ਾਰ ਉੱਨੀ ਚੋਂ ਅਸੀਂ ਜਥੇਬੰਦੀ ਚ ਆਏ, ਜਥੇਬੰਦੀ ਨੇ ਲੜਨਾ ਸ਼ੁਰੂ ਕੀਤਾ, ਇਹਨਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਥੱਲੇ ਗਰਾਊਂਡ ਤੇ ਆਹ ਕੁਛ ਚੱਲ ਰਿਹਾ, ਤੁਸੀਂ ਬੰਦੇ
ਠੀਕ ਹੈ, ਇਹ ਬਾਈ ਹੁਣਾਂ ਦੀ ਫੇਰ ਉੱਥੇ ਸ਼ਾਟ ਲੱਗਣ ਦੇ ਨਾਲ ਸ਼ਾਰਟ ਸਰਕਟ ਨਾਲ ਮੌਤ ਹੋਈ ਹੈ। ਉਸ ਤੋਂ ਬਾਅਦ ਹੁਣ ਮੰਗ ਕੀ ਹੈ, ਕਿਉਂ ਇੱਥੇ?
ਮੰਗ ਸਾਡੀ ਇਹੀ ਹੈ, ਇੱਕ ਤਾਂ ਪਰਿਵਾਰ ਨੂੰ ਨੌਕਰੀ ਦਿਓ ਜੀ, ਬਣਦੀ ਆ। ਇਹ ਵੀ ਉਹੀ ਪੁੱਤ ਆ, ਇੱਕ ਤਾਂ ਇੱਕ ਬਾਰਡਰ ਤੇ ਸ਼ਹੀਦ ਹੁੰਦਾ ਗੋਲੀ ਖਾ ਕੇ, ਲੋਕਾਂ ਲੋਕ ਲੋਕਾਂ ਦੀ ਸੇਫਟੀ 'ਚ ਉਹ ਵੀ ਮਰਦਾ ਕਿ ਲੋਕਾਂ ਦੀ ਰਾਖੀ ਵਾਸਤੇ ਮਰਿਆ।
ਹਾਂ
ਇਹ ਵੀ ਮੁੰਡਾ ਲੋਕਾਂ ਦੀ ਰਾਖੀ ਵਾਸਤੇ ਮਰਿਆ। ਸ਼ਹੀਦ ਦਾ ਦਰਜਾ ਸਰਕਾਰ ਨੂੰ ਵੀ ਦੇਣਾ ਚਾਹੀਦਾ, ਪਰ ਸਰਕਾਰ ਹੋਈ ਆ ਗੁੰਗੀ ਬੋਲੀ।
ਹੂੰ
ਉਹਨਾਂ ਨੂੰ ਸੱਤਾ ਦਾ ਨਸ਼ਾ ਚੜ ਗਿਆ ਭਗਵੰਤ ਮਾਨ ਨੂੰ। ਉਹਨੂੰ ਇਹ ਨਹੀਂ ਦੀਦਾ ਕਿ ਆਹ ਜਿਹੜੇ ਕੱਚੇ ਮੁਲਾਜ਼ਮ ਆ, ਇਹ ਤੇਰਾ ਪੰਜਾਬ ਚਲਾ ਰਹੇ ਆ। ਜਿਹੜੀ ਛਾਤੀ ਠੋਕ ਕੇ ਤੂੰ ਕਹਿੰਦਾ ਨਾ ਕਿ ਹਾਂ ਬਈ ਮੈਂ ਵੀ ਚੌਵੀ ਘੰਟੇ ਬਿਜਲੀ ਦੇਤੀ, ਹਾਂ
ਹੂੰ ਬਿਜਲੀ ਸਰਪਲਸ ਕਰਤੀ, ਕਹਿੰਦੇ ਅਸੀਂ ਤਾਂ ਮੁੰਬਈ ਨੂੰ ਵੇਚਦੇ ਆਂ ਬਿਜਲੀ।
ਓਹੋ, ਉਹ ਤਾਂ ਚੱਲ ਰਾਹ, ਉਹ ਤਾਂ ਗੱਲ ਉਹਦੇ ਮੂੰਹੋਂ ਨਿਕਲ ਗਈ ਖਾਧੀ ਪੀਤੀ ਚ ਕਿ ਆਪਾਂ ਵੇਚ ਦਿੱਤੀ।
ਹੂੰ
ਸੀ ਐਮ ਡੀ ਨੂੰ ਫੋਨ ਲਾ ਲਿਆ ਉਹਨੇ, ਸੀ ਐਮ ਡੀ ਵੀ ਫਸ ਗਿਆ, ਕਹਿ ਬੈਠਾ ਕਿ ਹਾਂ ਵੀ ਮਹਾਰਾਜ ਇੰਨੇ ਸੌ ਅਰਬ ਕਰੋੜ ਦੀ ਬਿਜਲੀ ਆਪਾਂ ਵੇਚ ਦਿੱਤੀ ਆ ਰਾਤੋਂ ਰਾਤ, ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਲੱਗਾ, ਅਸੀਂ ਤਾਂ ਇੰਨਾ ਧੋਖਾ ਕੀਤਾ ਇਹਨਾਂ ਨਾਲ।
ਹਾਂ ਹਾਂ ਰਾਤ ਨੂੰ ਵੇਚਦੇ। ਹਾਂ
ਕਹਿਣ ਦਾ ਭਾਵ ਆ ਲੋਕਾਂ ਨੂੰ ਵੀ ਦੇਖਣ ਦਾ, ਮਤਲਬ ਕਹਿਣ ਦਾ ਭਾਵ ਆ ਜਿਹੜੇ ਇਹਨਾਂ ਦੇ ਵਲੰਟੀਅਰ ਬਣੇ ਹੋ ਫਿਰਦੇ ਆ ਮੁਹੱਲਿਆਂ 'ਚ, ਪਿੰਡਾਂ 'ਚ, ਕਹਿ ਲਓ ਕਿ ਜਿਹੜੇ ਜਿਹੜੇ ਘੜਮ ਚੌਧਰੀ ਬਣੇ ਹੁੰਦੇ ਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਆ, ਵਰਕਰ ਆ, ਉਹਨਾਂ ਨੂੰ ਚਾਹੀਦਾ ਅੱਜ ਆ ਕੇ ਇਹਨਾਂ ਦੇ ਘਰ ਲੱਗੀ ਆ, ਕੱਲ੍ਹ ਨੂੰ ਸਾਡੇ ਘਰ ਵੀ ਲੱਗਣੀ ਆ।
ਹੂੰ ਸਾਡੇ ਘਰ ਵੀ ਲੱਗੇ, ਸਾਡਾ ਧੀ ਪੁੱਤ ਵੀ ਇਸੇ ਤਰ੍ਹਾਂ ਆਊਗਾ।
ਸਮਾਂ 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 ਬਲਵਾਨ ਆ ਬਹੁਤ, ਕਿਸੇ ਦੇ ਘਰ ਵੀ ਮਾੜਾ ਸਮਾਂ ਆ ਸਕਦਾ। ਅੱਜ ਇਹਨਾਂ ਦੇ ਘਰੇ ਆਈ ਆ, ਕੱਲ੍ਹ ਨੂੰ ਮੇਰੇ ਘਰ ਵੀ ਲੱਗਣੀ ਆ।
ਹੂੰ
ਅੱਜ ਜੇ ਇਹਨਾਂ ਨੂੰ ਆਪਾਂ ਕੁਛ ਨਾ ਲੈ ਕੇ ਦਿੱਤਾ, ਕੱਲ੍ਹ ਨੂੰ ਮੈਂ ਆਪਣੇ ਦੀ ਉਮੀਦ ਵੀ ਕਿਵੇਂ ਕਰਾਂ? ਜਦ ਕਿ ਸਾਡੀ ਕੱਚੀ ਨੌਕਰੀ ਆ, ਕੰਮ ਅਸੀਂ ਚੌਵੀ ਘੰਟੇ ਕਰ ਰਹੇ ਆ, ਕੰਮ ਅਸੀਂ ਚੌਵੀ ਘੰਟੇ।
ਤੁਹਾਡੀ ਗੱਲ ਹੋਈ ਹੈ ਹੁਣ ਕਿਸੇ ਨਾਲ, ਕੋਈ ਸੀਨੀਅਰ ਅਧਿਕਾਰੀ ਨਾਲ ਜਾਂ ਬਿਜਲੀ ਵਿਭਾਗ ਦੇ ਕਿਸੇ ਵਿਅਕਤੀ ਦੇ ਨਾਲ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ?
ਗੱਲ ਮੈਨੇਜਮੈਂਟ ਦੇ ਬਿਜਲੀ ਬੋਰਡ ਦੇ ਅਧਿਕਾਰੀਆਂ ਨਾਲ ਤਾਂ ਗੱਲ ਕਿਆ ਕਰਨੀ ਆ, ਉਹ ਆਪਣੀਆਂ ਲੱਗੀਆਂ ਕੁਰਸੀਆਂ ਬਚਾਉਣ।
ਹਾਂ, ਕਿਉਂ ਕਿਸੇ ਨੇ ਤੁਹਾਡੇ ਨਾਲ ਸਦਭਾਵਨਾ ਵੀ ਨਹੀਂ ਜ਼ਾਹਰ ਕੀਤੀ, ਤੁਹਾਡੇ ਦੁੱਖ ਵੀ ਨਹੀਂ ਜ਼ਾਹਰ ਕੀਤਾ?
ਅਸੀਂ ਤਾਂ ਉਹਨਾਂ ਨੂੰ ਕਿਉਂ ਕੁਰਸੀ ਤੇ ਕੁਰਸੀ ਤੇ ਬੈਠ ਕੇ ਤਾਂ ਭਰਾ ਮੇਰੇ ਸਾਰੇ ਕਰਦੇ ਆ ਕਿ ਅਸੀਂ ਤੁਹਾਡੇ ਨਾਲ ਆ।
ਹਾਂ ਹਾਂ
ਪੱਚੀ ਨੂੰ ਵੀ ਇਹੀ ਕਿਹਾ ਸੀ ਅਸੀਂ ਤੁਹਾਡੇ ਨਾਲ ਆ, ਅਸੀਂ ਕਰਦੇ ਆ ਕਰਦੇ ਆ।
ਹਾਂ ਹਾਂ
ਕਰਨਾ ਕਿਸੇ ਨੇ ਕੱਖ ਨਹੀਂ ਕਰਨਾ, ਸਾਰਾ ਕੁਝ ਸੰਘਰਸ਼ ਦੇ ਸਿਰ ਤੇ ਹੀ ਆ।
ਹੁਣ ਤੁਹਾਡੀ ਮੰਗ ਕੀ ਹੈ ਇਸ ਨੌਜਵਾਨ ਨੂੰ ਲੈ ਕੇ ਤੇ ਆਪਣੀ ਜਥੇਬੰਦੀ ਦੇ ਇਹਨਾਂ ਸਾਰੇ ਕਾਮਿਆਂ ਨੂੰ ਲੈ ਕੇ?
ਮੰਗ ਸਾਡੀ ਪਹਿਲੀ ਗੱਲ ਤਾਂ ਅਸੀਂ ਪਰਿਵਾਰ ਨਾਲ ਖੜੇ ਆ, ਸਾਰੀ ਲਾਈਫ ਟਾਈਮ ਖੜੇ।
ਹਾਂ
ਅਸੀਂ ਇਹ ਨਹੀਂ ਕਹਿੰਦੇ ਕਿ ਸਿਰਫ ਕਿਉਂਕਿ ਜਿਹੜਾ ਦੁੱਖ ਘਾਟਾ ਪੈ ਗਿਆ ਉਹ ਤਾਂ ਅਸੀਂ ਪੂਰਾ ਨਹੀਂ ਕਰ ਸਕਦੇ।
ਹਾਂ ਹਾਂ
ਸਾਰੀ ਜ਼ਿੰਦਗੀ ਪਰਿਵਾਰ ਨਾਲ ਖੜੇ ਆ, ਜਿੱਥੇ ਕੋਈ ਗੱਲਬਾਤ ਕਿੱਥੇ ਵੀ ਲੋੜ ਪੈ ਗਈ ਅਸੀਂ ਖੜੇ ਆ।
ਹਾਂ
ਹੁਣ ਸਾਡੀ ਮੰਗ ਇਹ ਹੈ, ਇੱਕ ਤਾਂ ਪਰਿਵਾਰ ਦੇ ਜੀਅ ਨੂੰ ਨੌਕਰੀ ਦਿੱਤੀ ਜਾਵੇ, ਚਾਹੇ ਉਹਦੀ ਵਾਈਫ ਨੂੰ ਦਿਓ, ਚਾਹੇ ਉਹਦੇ ਬ੍ਰਦਰ ਨੂੰ ਦਿਓ, ਤਾਂ ਕਿ ਉਹਦਾ ਤੁਹਾਡਾ ਘਰ ਚੱਲਦਾ ਹੋ ਜਾਵੇ।
ਠੀਕ ਹੈ। ਹੂੰ
ਕਿਉਂਕਿ ਇਹੀ ਬੰਦਾ ਮੋਤਬਰ ਸੀਗਾ ਜਿਹੜਾ ਘਰ ਚਲਾ ਰਿਹਾ ਸੀਗਾ। ਅੱਜ ਕਹਿ ਲਓ ਕਿ ਕਈ ਵਾਰੀ ਤਾਂ ਸਾਡੇ ਹਾਲਾਤ ਇਹੋ ਜਿਹੇ ਹੁੰਦੇ ਆ, ਪੀਪੀ ਚ ਆਟਾ ਵੀ ਨਹੀਂ ਹੁੰਦਾ।
ਹੂੰ
ਸ਼ਾਂ ਦਿਹਾੜੀ ਲਾਈ ਆ, ਕੰਮ ਕੀਤਾ ਆ, ਕੰਮ ਕਰਕੇ ਆਪਣੀ ਮਿਹਨਤ ਦੇ ਪੈਸੇ ਲਏ ਆ,
ਪਿੱਛੇ ਨੂੰ ਕਰ ਲਿਓ ਜੀ ਥੋੜਾ, ਇੱਥੇ ਕੁ ਕਰ ਲਿਓ ਫਰੇਮ ਚ ਆ
ਯਾਰ
ਤਾਂ ਉਸ ਮਿਹਨਤ
ਜਾ।
ਕੀ ਹੋਇਆ?
ਦੇ ਪੈਸੇ ਜੋ
ਉਹ
ਅਸੀਂ ਵੀ
ਅਸੀਂ ਕਿੱਲੋ ਕਿੱਲੋ ਆਟਾ
ਪੂਰਾ ਆ ਰਿਹਾ।
ਖਬਰ ਬਣਾਉਣੀ।
ਇੱਕ ਮਿੰਟ ਬੰਦ ਕਰ ਲੈ, ਇਹਨਾਂ ਨੂੰ ਕਰ ਲੈਂਦੇ ਪਹਿਲਾਂ।
ਲੈ ਕੇ ਜਾਂਦੇ ਆ ਘਰੇ।
ਭਾਜੀ ਰੁਕ ਜਾਓ, ਤੁਸੀਂ ਕਰੋ।
ਹਾਂਜੀ ਭਰਾ ਜੀ, ਦੱਸੋ, ਇਹ ਜਿਹੜੇ ਮੁਲਾਜ਼ਮ ਕੱਚੇ ਆ, ਇਹ ਜਿਹੜੇ ਉੱਪਰ ਚੜ੍ਹਦੇ ਆ, ਇਹਨਾਂ ਦੇ ਤੁਹਾਡੇ ਜਿਹੜੀ ਜਥੇਬੰਦੀ ਉਹ ਕੋਈ ਰੋਕ ਨਹੀਂ ਲਾਉਂਦੀ?
ਰੋਕ ਇਹ ਰੋਕ ਲਾਉਣੀ ਕਿਹਨੇ ਆ?
ਹਾਂਜੀ, ਓਕੇ।
ਮੈਨੇਜਮੈਂਟ ਨੇ। ਮੈਨੇਜਮੈਂਟ ਨੇ ਗੋਡੇ ਟੇਕੇ ਹੋਏ ਆ ਸਰਕਾਰ ਅੱਗੇ,
ਤੁਸੀਂ ਕਦੀ ਕੰਪਲੇਂਟ ਕੀਤੀ ਹੈ ਰਿਟਨ ਦੇ?
ਪੰਜ ਸਾਲ ਹੋ ਗਏ ਕਰਦਿਆਂ ਨੂੰ।
ਨਹੀਂ ਨਹੀਂ, ਰਿਟਨ 'ਚ ਕੰਪਲੇਂਟ ਕੀਤੀ ਕਦੀ?
ਮੈਂ ਕਿਹਾ ਜੀ ਸੀਐਮ ਟੇਬਲ ਤੇ ਪਈ ਆ ਫਾਈਲ ਸਾਡੀ ਕਿ ਇੰਨੇ ਹਾਦਸੇ ਹੋ ਗਏ, ਤਿੰਨ ਸੌ ਦੇ ਨਾਲ ਤਿੰਨ ਸੌ ਦੇ ਲਗਭਗ ਸਾਡਾ ਹਾਦਸਾ ਗ੍ਰਸਤ ਕੰਮ ਹੋ ਗਿਆ, ਕਈ ਮਰ ਗਏ, ਕਈ ਅਪੰਗ ਹੋ ਗਏ।
ਓਕੇ। ਹਾਂ ਹਾਂ ਹਾਂ।
ਇਹਨਾਂ ਨੇ ਕੋਈ ਨੌਕਰੀ ਨਹੀਂ ਦਿੱਤੀ, ਜਦ ਕਿ ਨੌਕਰੀ ਬਣਦੀ। ਇਹੀ ਇਹੀ ਮੁਆਵਜ਼ੇ, ਇਹੀ ਗੱਲ ਜੇ ਸਰਕਾਰੀ ਨਾ ਹੋਈ ਹੁੰਦੀ, ਪੰਜਾਹ ਲੱਖ ਰੁਪਇਆ ਪੰਜਾਹ ਲੱਖ ਰੁਪਏ ਦਾ ਜਿਹੜੀ ਪਰਿਵਾਰ ਨੂੰ ਆਰਥਿਕ ਜਿਹੜੀ ਮਦਦ ਦਿੱਤੀ ਜਾਂਦੀ, ਉਹ ਪਲੱਸ ਉਹਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਮਿਲਦੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹ ਸੀਗੇ ਅਠੱਤੀ ਅਠੱਤੀ ਚਾਲੀ ਸਾਲ ਦੇ ਭਾਜੀ।
ਕੌਣ ਆ ਉੱਥੇ ਐਸ ਡੀ ਓ ਜਿਹੜੇ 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 ਏਰੀਏ 'ਚ ਇਹਦਾ ਹੋਇਆ ਐਕਸੀਡੈਂਟ?
ਇਹ ਤਾਂ ਜੀ ਏਰੀਏ ਦੇ ਦੱਸਣਗੇ ਪ੍ਰਧਾਨ।
ਮੈਂ ਤਾਂ ਸਰਕਲ ਪ੍ਰਧਾਨ ਹਾਂ ਜੀ ਹੁਸ਼ਿਆਰਪੁਰ ਤੋਂ।
ਜਿੱਦਾਂ ਕਿ ਦੇਖਿਆ ਗਿਆ ਪੰਦਰਾਂ ਕੁ ਦਿਨ ਪਹਿਲਾਂ ਉੱਥੇ ਇੱਕ ਮੌਤ ਪਹਿਲਾਂ ਵੀ ਹੋਈ ਸੀ।
ਮੈਂ ਕਿਹਾ ਜੀ ਪੱਚੀ ਪਿਛਲੇ ਮਹੀਨੇ ਪੱਚੀ
ਹੁਣ ਇਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਤੁਹਾਨੂੰ ਕੋਈ?
ਉਹ ਕੱਲ੍ਹ ਦੀ ਮੀਟਿੰਗ ਦਾ ਕਹਿ ਰਹੇ ਆ, ਅਸੀਂ ਕੱਲ੍ਹ ਦੀ ਮੀਟਿੰਗ ਨਹੀਂ ਲੈਣੀ, ਔਨ the support ਸਾਡਾ ਹੱਲ ਕਰੂਗੇ ਤਾਂ ਠੀਕ ਆ, ਨਹੀਂ ਤਾਂ ਅਸੀਂ ਬੈਠੇ।
ਸਾਡੀ ਕਈ ਉੱਚ ਅਧਿਕਾਰੀਆਂ ਗੱਲ ਹੋਈ।
ਤੁਹਾਨੂੰ ਇਹ ਵੀ ਪਤਾ ਵੀ ਭ- ਭਗਵੰਤ ਮਾਨ ਇੱਥੇ Jalandhar ਆਇਆ ਹੋਇਆ?
ਫਿਲੌਰ ਆਇਆ ਹੋਇਆ, ਨਿਯੁਕਤੀ ਪੱਤਰ ਵੰਡ ਰਿਹਾ ਆ।
ਨਹੀਂ, ਰਹਿੰਦਾ ਇੱਥੇ ਹੀ ਆ ਕਰਿਆ।
ਉਹ ਰਹਿੰਦਾ, ਚਲੋ ਉਹ ਤਾਂ ਰਹਿੰਦਾ ਹੋਊਗਾ ਇੱਥੇ, ਰਹਿਣ ਨੂੰ ਕੀ ਕਰਨਾ, ਕੰਮ ਕਰੇ।
ਇੱਥੇ ਦੋ ਦਿਨ ਰਹਿੰਦਾ।
ਜੇ ਤਾਂ ਕੰਮ ਕਰੂਗਾ ਤਾਂ ਕੋਈ ਆਉਣ ਵਾਲੇ ਟਾਈਮ 'ਚ ਵੋਟਾਂ ਆਪਣੀ ਸੱਤਾ ਹਾਸਲ ਕਰ ਲੂਗਾ, ਨਹੀਂ ਤਾਂ ਜੋ ਹਾਲ ਚੰਨੀ ਦਾ ਹੋਇਆ, ਜੋ ਹਾਲ ਕੈਪਟਨ ਦਾ ਹੋਇਆ, ਉਹੀ ਇਹ ਕੱਚੇ ਮੁਲਾਜ਼ਮ ਆ ਜਿਹੜੇ। ਅਸੀਂ ਵੀ ਆਪਣੇ ਕੰਮ ਦੀ ਕ- ਕਸਮ ਖਾਂਦੇ ਆ ਕਿ ਜਦ ਤੱਕ ਇਹ ਸਾਡੇ ਕੱਚੇ ਮੁਲਾਜ਼ਮ ਪੱਕੇ ਨਹੀਂ ਕਰਦਾ, ਸਾਨੂੰ ਰੈਗੂਲਰ ਨਹੀਂ ਕਰਦਾ, ਅਸੀਂ ਇਹਦੀਆਂ ਜੜ੍ਹਾਂ 'ਚ ਬੈਠੇ।
ਇੱਕ ਵਾਰੀ ਤਾਂ ਇਹ ਤੁਹਾਡੇ ਕੋਲ ਮੈਂ ਚੰਨੀ ਬਾਰੇ ਜ਼ਰੂਰ ਪੁੱਛੂੰਗਾ, ਉਹਨਾਂ ਕੀ ਹੋਇਆ? ਉਹ ਤਾਂ ਸਿਰਫ ਤਿੰਨ ਮਹੀਨੇ ਲਈ ਆਇਆ ਸੀਗਾ।
ਚਲੋ ਤਿੰਨ ਮਹੀਨੇ ਲਈ ਆਇਆ ਸੀ, ਲਾਇਆ ਤਾਂ ਨਹੀਂ ਸੀਗਾ, ਪਰ ਉਹ ਮੀਟਿੰਗਾਂ 'ਚ ਮੁੱਕਰਿਆ।
ਹਾਂ, ਉਹਨੂੰ ਲਾਇਆ ਤਾਂ ਨਹੀਂ ਕਿਸੇ ਨੇ? ਪਰ ਉਹਦਾ ਟਾਈਮ ਪੂਰਾ ਹੋ ਗਿਆ।
ਜੇ ਉਹਨੇ ਮੁੱਖ ਮੰਤਰੀ ਦੀ ਸੀਟ, ਉਹਦੇ ਕੋਲ ਕਲਮ ਆ ਗਈ ਜੀ ਤਿੰਨ ਮਹੀਨੇ ਲਈ, ਸਪੋਜ਼ ਕਰੋ ਮੇਰੇ ਤੋਂ ਕਲਮ ਆ ਗਈ ਤਿੰਨ ਮਹੀਨੇ ਵਾਸਤੇ, ਮੈਨੂੰ ਕਾਂਗਰਸ ਨੇ ਬਣਾਤਾ ਮੁੱਖ ਮੰਤਰੀ, ਮੇਰਾ ਫ- ਮੇਰਾ ਫਰਜ਼ ਬਣਦਾ ਸੀਗਾ ਮੈਂ ਜਿੰਨੀ ਛੇਤੀ ਹੋ ਸਕੇ ਇਹਨਾਂ ਦੇ ਮਸਲੇ ਹੱਲ ਕਰਾਂ। ਜਿਹੜਾ ਨੇ ਵੱਡੀ ਵੋਟ ਆ ਪੰਜਾਬ 'ਚ, ਜ਼ਰੂਰੀ ਨਹੀਂ ਪਿੰਡਾਂ 'ਚ ਬੈਠੀ ਆ ਵੋਟ।
ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਜਦੋਂ ਭਗਵੰਤ ਮਾਨ ਨੇ ਕਿਹਾ ਸੀ ਕਿ ਪਹਿਲੀ ਕਲਮ ਜਿਹੜੀ ਵੀ ਆ ਨੌ ਜਿਹੜੇ ਅ, ਅ, ਨੌਕਰੀਆਂ ਵਾਸਤੇ ਚੱਲੂਗੀ ਮੇਰੀ ਕਲਮ।
ਉਹ ਮੈਂ ਕਿਹਾ ਜੀ ਚੱਲੀ ਚੱਲੀ, ਉਹਦੀ ਹਵਾ ਨਿਕਲ ਗਈ, ਉਸ ਕਲਮ ਦੀ ਹਵਾ ਨਿਕਲ ਗਈ।
ਹਾਂ,
ਉਹ ਕਲਮ ਅੱਜ ਕੱਲ੍ਹ ਲੱਭਦੀ ਨਹੀਂ ਪਈ ਆ। ਉਹ ਸਿਰਫ ਆਪਣੇ ਖਰਚਿਆਂ ਤੇ ਜ਼ਿਆਦਾ ਉਹ ਧਿਆਨ ਦੇ ਰਿਹਾ ਕਿ ਮੇਰੀ ਘਰ ਵਾਲੀ ਨੂੰ ਆਹ ਆਹ ਦਵਾ ਦਿਓ, ਮੇਰੀ ਮਾਂ ਨੂੰ ਆਹ ਦਵਾ ਦਿਓ, ਸ਼ਾਪਿੰਗਾਂ ਤੇ ਜ਼ੋਰ ਬੰਨਿਆ ਬਸ ਉਹਨੇ।
ਤੇ ਅੱਜ ਵੀ ਨੌਕਰੀਆਂ ਵੰਡ ਰਿਹਾ ਕਹਿੰਦੇ ਉਹ।
ਨੌਕਰੀਆਂ ਵੰਡਣ ਜ਼ਰੂਰ ਆਏ ਆ ਜੀ, ਅਸੀਂ ਤਾਂ ਇਸ ਭਰਾ ਦੇ ਨਾਲ ਖੜੇ ਆ। ਅਸੀਂ ਅੱਜ ਵੀ ਜਾਣ ਨੂੰ ਉੱਧਰ ਵੀ ਜਾ ਸਕਦੇ ਆ, ਪਰ ਥੋੜ੍ਹਾ ਜਿਹਾ ਅਸੀਂ ਸਥਿਤੀ ਵੀ ਦੇਖਦੇ ਪਏ ਕਿ ਉਹ ਮੈਨੇਜਮੈਂਟ ਵੱਲ ਵੀ ਦੇਖ ਲਈਏ ਕਿ ਮੇਨ ਗੱਲ ਤਾਂ ਮੈਨੇਜਮੈਂਟ ਦੀ ਆ, ਆਪਾਂ ਉੱਧਰ ਵੀ ਲੈ ਸਕਦੇ ਲੈਣ ਨੂੰ ਤਾਂ, ਮੇਨ ਗੱਲ ਤਾਂ ਮੈਨੇਜਮੈਂਟ ਦੀ ਆ। ਜਿਹੜੇ ਵੱਡੇ ਮਗਰਮੱਛ ਆ, ਉਹ ਵੱਡੇ ਮਗਰਮੱਛਾਂ ਨੇ ਤਿੰਨ ਸਾਲ 'ਚ ਇੱਕ ਕਰੋੜ ਦੋ ਲੱਖ ਰੁਪਇਆ ਕੰਪਨੀਆਂ ਨੂੰ ਦੇ ਦਿੱਤਾ ਕਿ ਵਰਕਰਾਂ ਨੂੰ ਤੁਸੀਂ ਸੇਫਟੀ ਕਿੱਟਾਂ ਦੇਣੀਆਂ ਆ। ਹੁਣ ਰਹੀ ਗੱਲ ਉਹ ਇੱਕ ਕਰੋੜ ਦੋ ਲੱਖ ਦਾ ਕੌਣ ਜ਼ਿੰਮੇਵਾਰ ਆ? ਘਪਲਾ ਕੰਪਨੀ ਨੇ ਕੀਤਾ ਚਾਹੇ ਤੁਸੀਂ ਕੀਤਾ, ਵੰਡਿਆ ਤਾਂ ਇੱਕ ਦੂਜੇ ਨੇ ਤੁਸੀਂ ਆਪਸ 'ਚ ਹੀ ਹੋਣਾ। ਸੋ
ਹੁਣ ਹੁਣ ਤੁਹਾਨੂੰ ਆਸ਼ਵਾਸਨ ਦਿੱਤਾ ਕੱਲ੍ਹ ਦੀ ਮੀਟਿੰਗ ਦਾ?
ਕੱਲ੍ਹ ਦੀ ਮੀਟਿੰਗ ਦਾ ਦਿੱਤਾ ਸੀਗਾ, ਅਸੀਂ ਕਹਿ ਲਓ ਕਿ ਅਸੀਂ ਮਤਲਬ ਨਕਾਰ ਕੇ ਆਏ ਹਾਂ, ਸਾਨੂੰ ਮੀਟਿੰਗ ਫੌਰੀ ਚਾਹੀਦੀ ਆ। ਇਹ ਤਿੰਨ ਤੀਜੀ ਮੌਤ ਹੋਈ ਹੈ ਇੱਕ ਹਫ਼ਤੇ 'ਚ, ਇਹ ਤੀਜੀ ਮੌਤ ਹੋਈ ਆ। ਡੀਸੀ ਨੂੰ ਪਤਾ ਲੱਗਣਾ ਚਾਹੀਦਾ, ਡੀਸੀ ਜਿਸ ਦਫ਼ਤਰ 'ਚ ਬਹਿੰਦੀ ਆ ਜਾਂ ਲੇਡੀ ਆ ਚਾਹੇ ਉਹ ਜੈਂਟਸ ਆ, ਉਹਨੂੰ ਪਤਾ ਲੱਗਣਾ ਚਾਹੀਦਾ ਕਿ ਜਿਹੜਾ ਏਸੀ ਚੱਲਦਾ ਉਹ ਸਾਡੀ ਬਦੌਲਤ ਚੱਲਦਾ ਪਿਆ। ਡੀਸੀ ਦਫ਼ਤਰਾਂ ਦੇ ਕਿਤੇ ਇਹ ਨਹੀਂ ਹੈਗਾ ਕਿ ਉਹ ਕਿਤੇ ਰੱਬ ਚਲਾ ਰਿਹਾ ਉੱਪਰੋਂ ਆ ਕੇ, ਇਹ ਮੁਲਾਜ਼ਮ ਚਲਾ ਰਹੇ ਆ, ਅਸੀਂ ਮਰਦੇ ਪਏ ਹਾਂ।
ਜਿਹੜਾ ਆਸ਼ਵਾਸਨ ਤੁਹਾਨੂੰ ਦਿੱਤਾ ਤੁਹਾਨੂੰ ਮਨਜ਼ੂਰ ਨਹੀਂ, ਤੁਸੀਂ ਆਪਣੇ ਡਟੇ।
ਸਾਨੂੰ ਮਨਜ਼ੂਰ ਨਹੀਂ, ਅਸੀਂ ਫੌਰੀ ਤੌਰ ਤੇ ਕਰਾਉਣਾ ਚਾਹੁੰਦੇ ਹਾਂ। ਪਰਿਵਾਰ ਦੀ ਵੀ ਮੰਗ ਆ ਫੌਰੀ ਤੌਰ ਤੇ ਜੋ ਵੀ ਆ ਰੈੱਡ ਕਰਾਸ ਸੁਸਾਇਟੀ ਵੱਲੋਂ ਦਸ ਲੱਖ ਰੁਪਈਆ ਤੇ ਸੀਐਮ ਸੀਐਮ ਰਿਲੀਫ ਫੰਡ ਚੋਂ ਦਸ ਲੱਖ ਰੁਪਏ ਦਾ ਚੈੱਕ ਫੌਰੀ ਤੌਰ ਤੇ ਕਟਾ ਦੇਣਗੇ ਤਾਂ ਅਸੀਂ ਧਰਨਾ ਚੱਕ ਲਵਾਂਗੇ, ਨਹੀਂ ਤਾਂ ਅਸੀਂ ਬੈਠੇ ਹਾਂ।
ਓਕੇ।